ਸਤਿ ਸ਼੍ਰੀ ਅਕਾਲ ਤੇ ਦੋਸਤੋ, ਅੱਜ ਤੁਹਾਨੂੰ ਅਸੀਂ ਲੈ ਚੱਲਦੇ ਹਾਂ ਨੇਮੀ ਜੈਨ ਦੀ ਹੱਟੀ ਦੇ ਉੱਪਰਲੀ ਮੰਜ਼ਲ ਤੇ। ਤੁਸੀਂ ਦੇਖ ਸਕਦੇ ਹੋ ਸਾਹਮਣੇ ਰਿੱਕੀ ਟੇਲਰਜ਼ ਦੀ ਦੁਕਾਨ ਹੈ। ਤੇ ਤੁਹਾਨੂੰ ਪੂਰਾ ਐਡਰੈਸ ਦੱਸ ਦਈਏ ਇਸ ਦੁਕਾਨ ਦਾ, ਸਰਕਾਰੀ ਹਸਪਤਾਲ ਰੋਡ, Main bazar, Sardulgarh ਵਿਖੇ ਬਾਈ ਦੀ ਦੁਕਾਨ ਹੈ। ਉਹ ਬਾਈ ਜੀ ਬਹੁਤ ਹੀ ਵਧੀਆ ਢੰਗ ਨਾਲ ਲੇਡੀਜ਼ ਅਤੇ ਜੈਂਟਸ ਕੱਪੜਿਆਂ ਦੀ ਸਿਲਾਈ ਕਰਦੇ ਨੇ ਅਤੇ ਵਾਜਬ ਰੇਟਾਂ ਤੇ ਅ, ਕੱਪੜੇ ਸਿਲਾਈ ਕਰਕੇ ਪ੍ਰੋਵਾਈਡ ਕਰਵਾਉਂਦੇ ਨੇ ਕਸਟਮਰ ਨੂੰ। ਤਾਂ ਤੁਸੀਂ ਸਟੈਚੂ ਦੇਖ ਰਹੇ ਹੋ, ਇਹ ਸਟੈਚੂ ਦੇ ਨਾਲ ਅ, ਜੋ ਪੌੜੀਆਂ ਜਾਂਦੀਆਂ ਨੇ, ਅ, ਸੋ ਇਹ ਪੌੜੀਆਂ ਚੜ੍ਹ ਕੇ ਬਾਈ ਦੀ ਸੱਜੇ ਪਾਸੇ ਦੁਕਾਨ ਹੈ। ਤਾਂ ਚਲੋ ਆਪਾਂ ਪੌੜੀਆਂ ਚੜ੍ਹ ਕੇ ਅ, ਆਪਾਂ ਬਾਈ ਦੀ ਦੁਕਾਨ ਤੇ ਚੱਲਦੇ ਹਾਂ ਅਤੇ ਬਾਈ ਨਾਲ ਆਪਾਂ ਗੱਲਬਾਤ ਕਰਾਂਗੇ। ਇਸ ਦੇ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਹਾਂਜੀ ਬਾਈ, ਹੁਣ ਆਪਾਂ ਬਾਈ ਰਿੱਕੀ ਟੇਲਰ ਕੋਲ ਬਾਈ ਦੀ ਦੁਕਾਨ ਤੇ ਆਪਾਂ ਪਹੁੰਚ ਚੁੱਕੇ ਹਾਂ ਤੇ ਬਾਈ ਨਾਲ ਆਪਾਂ ਗੱਲਬਾਤ ਕਰਦੇ ਹਾਂ ਤੇ ਪੂਰੀ ਜਾਣਕਾਰੀ ਲੈਂਦੇ ਹਾਂ। ਤੇ ਹਾਂਜੀ ਬਾਈ ਜੀ, ਕੀ ਹਾਲ ਹੈ ਜੀ ਆਪਣੇ? ਹੋਰ ਕੰਮ ਧੰਦਾ ਠੀਕ ਹੈ ਜੀ?
ਹਾਂ, ਠੀਕ ਠਾਕ ਬਾਈ ਜੀ, ਬਹੁਤ ਵਧੀਆ। ਪਹਿਲਾਂ ਤਾਂ ਬਾਈ ਜੀ ਦਾ ਆਪਾਂ ਸਤਨਾਮ ਸਿੰਘ ਜੀ ਦਾ ਆਪਣੀ ਦੁਕਾਨ ਤੇ ਪਹੁੰਚਣ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ।
ਤੇ ਬਾਈ ਹੁਣ ਤੁਸੀਂ ਸਾਨੂੰ ਐਂ ਦੱਸੋਗੇ ਵੀ ਜਿਹੜੇ ਤੁਸੀਂ ਜੈਂਟਸ ਕੱਪੜੇ ਸਿਉਂਦੇ ਹੋ ਤੇ ਇਸ ਕੱਪੜਿਆਂ ਦੇ ਵਿੱਚ ਕਿਹੜੇ ਕਿਹੜੇ ਕਿਸਮ ਦੇ ਕੱਪੜੇ ਸਿਉਂਦੇ ਜੈਂਟਸ ਦੇ?
ਜੈਂਟਸ ਹੋ ਗਿਆ ਵੀਰੇ, ਜਿਵੇਂ ਆਪਾਂ ਪੈਂਟ ਸ਼ਰਟ ਤੇ ਕਮੀਜ਼ ਪਜਾਮਾ।
ਹੁਣ ਬਈ ਸਾਨੂੰ ਜਿਹੜੇ ਲੇਡੀਜ਼ ਸੂਟ ਨੇ ਉਹਨਾਂ ਬਾਰੇ ਦੱਸੋ ਵੀ ਕਿਹੜੇ ਕਿਹੜੇ ਕਿਸਮ ਦੇ ਕੱਪੜੇ ਸਿਉਂਦੇ ਹੋ?
ਲੇਡੀ ਸੂਟ ਹੋ ਗਿਆ ਵੀਰੇ, ਜਿਵੇਂ ਲਾਉਣ ਵਾਲੇ ਸੂਟ ਹੋ ਗਏ, ਸਿੰਪਲ ਸੂਟ ਹੋ ਗਏ, ਫਰੋਕਾਂ ਹੋ ਗਈਆਂ, plaazo suit ਹੋ ਗਿਆ, Sraara suit ਹੋ ਗਿਆ, ਲੇਡੀ ਸੂਟ ਇਹ ਬਣਾਉਣੇ ਆ ਵੀਰੇ। ਅਸੀਂ ਹਰ ਤਰ੍ਹਾਂ ਦੇ ਕੱਪੜੇ ਵਾਜਬ ਰੇਟਾਂ ਤੇ ਸਿਉਂਦੇ ਹਾਂ।
ਹਾਂਜੀ ਬਾਈ, ਇਹ ਸੀ ਸਾਡੇ ਬਾਈ ਰਿੱਕੀ ਟੇਲਰ। ਸੋ ਪੂਰੀ ਜਾਣਕਾਰੀ ਤੁਹਾਨੂੰ ਦਿੱਤੀ ਇਹਨਾਂ ਨੇ ਕੱਪੜਿਆਂ ਬਾਰੇ ਅਤੇ ਇਹਨਾਂ ਕੋਲ ਇੱਕ ਵਾਰ ਤੁਸੀਂ ਪਹੁੰਚ ਕੇ ਇਹਨਾਂ ਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ। ਅ- ਇੱਕ ਵਾਰ ਫਿਰ ਤੋਂ ਤੁਸੀਂ ਐਡਰੈਸ ਨੋਟ ਕਰ ਲਵੋ, ਸਰਕਾਰੀ ਹਸਪਤਾਲ ਰੋਡ, Main bazar, Sardulgarh, ਨੇਮੀ ਜੈਨ ਦੀ ਹੱਟੀ ਦੇ ਉੱਪਰਲੀ ਮੰਜ਼ਲ ਤੇ ਰਿੱਕੀ ਟੇਲਰ ਦੀ ਬਾਈ ਦੀ ਦੁਕਾਨ ਹੈ। ਤਾਂ ਤੁਸੀਂ ਇੱਕ ਇਸ ਦੁਕਾਨ ਤੇ ਇੱਕ ਵਾਰ ਜ਼ਰੂਰ ਆ ਕੇ ਸੇਵਾ ਦਾ ਮੌਕਾ ਦਿਓ ਜੀ। ਤੇ ਇਸ ਦੇ ਨਾਲ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਤੁਹਾਨੂੰ ਦੁਬਾਰਾ ਫਿਰ ਮਿਲਦੇ ਹਾਂ। ਤਾਂ ਓਨੇ ਤੱਕ ਸਾਡੇ ਚੈਨਲ ਨਾਲ ਜੁੜੇ ਰਹੋ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਸਾਡੇ ਚੈਨਲ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ ਜੀ।